ਕਿਡਾ ਵੱਡਾ ਸੀ Khalsa Raj? ਕਿਸ ਨੇ ਤੇ ਕਿਉਂ ਖਾਲਸੇ ਰਾਜ ਦੇ ਇਲਾਕੇ ਨੂੰ ਵੰਡ ਦਿੱਤਾ? ਇਹ ਸਭ ਜਾਣਨ ਲਈ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। 16-17 ਸਤੰਬਰ 1842 ਨੂੰ ਚੀਨ ਦੇ ਬਾਦਸ਼ਾਹ, ਚੀਨ ਦੇ ਇੱਕ ਇਲਾਕੇ ਲਹਾਸਾ ਦੇ ਮਹਾਗੁਰੂ ਤੇ ਮਹਾਰਾਜਾ ਸ਼ੇਰ ਸਿੰਘ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਪੁੱਤਰ ਸਨ, ਤੇ ਜੰਮੂ ਦੇ ਰਾਜਾ ਗੁਲਾਬ ਸਿੰਘ ਵਿਚਕਾਰ ਲਦਾਖ ਦੀਆਂ ਹੱਦਾਂ ਵਿੱਚ ਦਖਲ ਅੰਦਾਜ਼ੀ ਨਾ ਕਰਨ ਦਾ ਇੱਕ ਇਕਰਾਰਨਾਮਾ ਹੋਇਆ ਸੀ। ਇਸ ਇਲਾਕੇ ਨੂੰ ਬਾਅਦ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਜਿੱਤ ਕੇ ਖਾਲਸੇ ਰਾਜ ਦੇ ਅਧੀਨ ਕਰ ਲਿਆ ਸੀ। ਇਹ ਇਲਾਕਾ ਉਸ ਸਮੇਂ ਤੋਂ ਹੀ ਸਰਕਾਰ ਖਾਲਸਾ ਦੇ ਅਧੀਨ ਰਿਹਾ। ਇਸ ਸਮੇਂ ਇਸ ਇਲਾਕੇ ਲਈ ਭਾਰਤ ਤੇ ਚੀਨ ਵਿਚਕਾਰ ਝਗੜਾ ਚੱਲ ਰਿਹਾ ਹੈ ਤੇ ਰੋਜ਼ ਖਬਰਾਂ ਆਉਂਦੀਆਂ ਹਨ ਕਿ ਚੀਨੀ ਫੌਜਾਂ ਤੇ ਭਾਰਤ ਦੀਆਂ ਫੌਜਾਂ ਵਿਚਕਾਰ ਗੋਲੀਬਾਰੀ ਹੋਈ। ਇਸ ਇਲਾਕੇ ਬਾਰੇ ਮਸਲਾ ਹੱਲ ਕਰਨ ਲਈ 1977 ਵਿੱਚ ਭਾਰਤ ਦੇ ਉਦੋਂ ਦੇ ਵਿਦੇਸ਼ ਮੰਤਰੀ ਅਟਲ ਬਿਹਾਰੀ ਵਾਜਪਾਈ ਚੀਨ ਗਏ, ਜਿੱਥੇ ਉਹਨਾਂ ਨਾਲ ਭਾਰਤ ਤੋਂ ਕਈ ਪੱਤਰਕਾਰ ਵੀ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਪੱਤਰਕਾਰ ਰਾਜਮੋਹਨ ਗਾਂਧੀ ਵੀ ਸੀ, ਜੋ ਕਿ ਮਹਾਤਮਾ ਗਾਂਧੀ ਦਾ ਪੋਤਰਾ ਸੀ। ਰਾਜ ਗਾਂਧੀ ਲਿਖਦਾ ਹੈ ਕਿ ਜਦੋਂ ਚੀਨ ਭਾਰਤ ਦੀਆਂ ਹੱਦਾਂ ਦੇ ਮਸਲੇ ਨੂੰ ਸੁਲਝਾਉਣ ਲਈ ਅਟਲ ਬਿਹਾਰੀ ਵਾਜਪਾਈ ਨੇ ਨਕਸ਼ਾ ਵਿਛਾ ਕੇ ਤਿੱਬਤ, ਲੇਹ, ਲਦਾਖ ਦੇ ਇਲਾਕਿਆਂ ਤੇ ਉਂਗਲ ਰੱਖ ਕੇ ਚੀਨੀ ਵਿਦੇਸ਼ ਮੰਤਰੀ ਨੂੰ ਕਿਹਾ ਕਿ ਇਹ ਇਲਾਕੇ ਭਾਰਤ ਦੇ ਹਨ, ਇਹਨਾਂ ਤੇ ਤੁਹਾਡਾ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਚੀਨ ਦੇ ਵਿਦੇਸ਼ ਮੰਤਰੀ ਨੇ ਵਾਜਪਾਈ ਨੂੰ ਮੋੜ ਕੇ ਜਵਾਬ ਦਿੱਤਾ ਕਿ ਇਹ ਇਲਾਕੇ ਭਾਰਤ ਦੇ ਨਹੀਂ, ਸਗੋਂ ਸਰਕਾਰੇ ਖਾਲਸਾ ਦੇ ਹਨ, ਜੋ ਉਹਨਾਂ ਦੇ ਜਿੱਤੇ ਹੋਏ ਹਨ। ਜਦੋਂ ਕਦੇ ਖਾਲਸਾ ਰਾਜ ਆਇਆ ਤਾਂ ਖਾਲਸੇ ਰਾਜ ਦੇ ਨੁਮਾਇੰਦੇ ਨਾਲ ਇਸ ਇਲਾਕੇ ਬਾਰੇ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ ਤੇ ਭਾਰਤ ਇਸ ਇਲਾਕੇ ਤੇ ਆਪਣਾ ਹੱਕ ਨਾ ਰੱਖੇ, ਇਸ ਲਈ ਇਸ ਇਲਾਕੇ ਬਾਰੇ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ। ਜ਼ਿਕਰਯੋਗ ਹੈ ਕਿ ਪੰਜਾਬ ਕਦੇ ਵੀ ਭਾਰਤ ਦਾ ਹਿੱਸਾ ਨਹੀਂ ਸੀ, ਸਗੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਤੇ ਭਾਰਤ ਇੱਕ ਵੱਖਰਾ। ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਸਾਨੂੰ ਇਸ ਦੇ ਕਈ ਪ੍ਰਮਾਣ ਮਿਲਦੇ ਹਨ ਕਿ ਪੁਰਾਣਾ ਪੰਜਾਬ ਬਹੁਤ ਵੱਡਾ ਸੀ, ਜਿਸ ਵਿੱਚ ਹੁਣ ਵਾਲਾ ਲਹਿੰਦਾ ਪੰਜਾਬ, ਜੋ ਕਿ ਹੁਣ ਪਾਕਿਸਤਾਨ ਦਾ ਇੱਕ ਹਿੱਸਾ ਹੈ, ਤੇ ਜੰਮੂ ਕਸ਼ਮੀਰ, ਹਿਮਾਚਲ, ਹਰਿਆਣਾ, ਰਾਜਸਥਾਨ ਤੇ ਦਿੱਲੀ ਵੀ ਆਉਂਦੇ ਸਨ। ਇਹ ਸਾਰੇ ਰਾਜ ਮਿਲ ਕੇ ਇੱਕ ਦੇਸ਼ ਬਣਦਾ ਸੀ, ਜਿਸ ਨੂੰ Khalsa Raj ਕਿਹਾ ਜਾਂਦਾ ਸੀ ਤੇ ਇਸ ਖਾਲਸੇ ਰਾਜ ਨੇ ਅਫਗਾਨਿਸਤਾਨ ਦਾ ਇਲਾਕਾ ਵੀ ਜਿੱਤਿਆ ਹੋਇਆ ਸੀ। ਉਸ ਸਮੇਂ ਪੰਜਾਬ ਦੀਆਂ 5 ਡਿਵੀਜ਼ਨਾਂ ਤੇ 29 ਜ਼ਿਲ੍ਹੇ ਸਨ। ਪਹਿਲੀ ਅੰਬਾਲਾ ਡਿਵੀਜ਼ਨ, ਜਿਸ ਵਿੱਚ ਗੁੜਗਾਉਂ, ਰੋਹਤਕ, ਕਰਨਾਲ, ਹਿਸਾਰ, ਸ਼ਿਮਲਾ ਅਤੇ ਅੰਬਾਲਾ ਆਉਂਦੇ ਸਨ। ਦੂਜੀ ਜਲੰਧਰ ਡਿਵੀਜ਼ਨ, ਜਿਸ ਵਿੱਚ ਜਲੰਧਰ, ਲੁਧਿਆਣਾ, ਫਿਰੋਜ਼ਪੁਰ ਅਤੇ ਕਾਂਗੜ ਆਉਂਦੇ ਸਨ। ਤੀਜੀ ਲਾਹੌਰ ਡਿਵੀਜ਼ਨ, ਜਿਸ ਵਿੱਚ ਲਾਹੌਰ, ਗੁਜਰਾਂਵਾਲਾ, ਸ਼ੇਖੂਪੁਰਾ, ਸਿਆਲਕੋਟ, ਗੁਰਦਾਸਪੁਰ ਤੇ ਅੰਮ੍ਰਿਤਸਰ ਆਉਂਦੇ ਸਨ। ਚੌਥੀ ਰਾਵਲਪਿੰਡੀ ਡਿਵੀਜ਼ਨ, ਜਿਸ ਵਿੱਚ ਜੇਹਲਮ, ਗੁਜਰਾਤ, ਰਾਵਲਪਿੰਡੀ, ਅਟਕ, ਸ਼ਾਹਪੁਰਾ ਤੇ ਮੀਆਂਵਾਲੀ ਜ਼ਿਲ੍ਹੇ ਸਨ। ਤੇ ਪੰਜਵੀਂ ਡਿਵੀਜ਼ਨ ਮੁਲਤਾਨ ਡਿਵੀਜ਼ਨ, ਜਿਸ ਵਿੱਚ ਲਾਇਲਪੁਰ, ਝੱਗ, ਮੁਲਤਾਨ, ਮੁਜ਼ੱਫਰਗੜ੍ਹ ਤੇ ਡੇਰਾ ਗਾਜ਼ੀ ਖਾਨ ਆਉਂਦੇ ਸਨ। 1947 ਵਿੱਚ ਭਾਰਤ ਨਹੀਂ ਸਗੋਂ ਪੰਜਾਬ ਦੀ ਵੰਡ ਹੋਈ ਸੀ, ਕਿਉਂਕਿ ਉਸ ਸਮੇਂ ਸਿਰਫ ਪੰਜਾਬ ਦਾ ਇਲਾਕਾ ਹੀ ਵੰਡਿਆ ਗਿਆ ਸੀ, ਬਾਕੀ ਭਾਰਤ ਦੇ ਕਿਸੇ ਵੀ ਸੂਬੇ ਦੀ ਵੰਡ ਨਹੀਂ ਹੋਈ।
ਤੇ ਉਸ ਵੰਡ ਵਿੱਚ ਪੰਜਾਬ ਦਾ ਜ਼ਿਆਦਾਤਰ ਹਿੱਸਾ ਪਾਕਿਸਤਾਨ ਚਲਾ ਗਿਆ, ਜਿਸ ਵਿੱਚ ਵੱਡੇ ਸ਼ਹਿਰਾਂ ਸਮੇਤ ਗੁਰਦੁਆਰਾ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਹੋਰ ਕਈ ਪਵਿੱਤਰ ਸਥਾਨ ਪਾਕਿਸਤਾਨ ਵਿੱਚ ਚਲੇ ਗਏ। ਗੁਰੂ ਨਾਨਕ ਜੀ ਦਾ ਜੋਤੀ ਜੋਤ ਸਮਾਉਣ ਵਾਲਾ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਉਂਦਾ ਸੀ, ਪਰ ਬਾਅਦ ਵਿੱਚ ਕਰਤਾਰਪੁਰ ਸਾਹਿਬ ਤੇ ਹੋਰ ਕਈ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ ਗਏ। ਬਦਲੇ ਵਿੱਚ ਪਾਕਿਸਤਾਨ ਦੇ ਕੁਝ ਇਲਾਕੇ ਗੁਰਦਾਸਪੁਰ ਵਿੱਚ ਸ਼ਾਮਿਲ ਕਰ ਦਿੱਤੇ ਗਏ, ਕਿਉਂਕਿ ਕਰਤਾਰਪੁਰ ਪੁੱਜਣ ਵਾਸਤੇ ਰਾਵੀ ਦਰਿਆ ਪੈਂਦਾ ਸੀ ਤੇ ਕਰਤਾਰਪੁਰ ਸਾਹਿਬ ਪਹੁੰਚਣ ਲਈ ਉਸ ਦਰਿਆ ਤੇ ਪੁਲ ਲਗਾਉਣਾ ਪੈਣਾ ਸੀ, ਪਰ ਨਹਿਰੂ ਨੇ ਇਹ ਪੁਲ ਬਣਾਉਣ ਦੀ ਥਾਂ ਇਹ ਇਲਾਕਾ ਪਾਕਿਸਤਾਨ ਨੂੰ ਦੇ ਦਿੱਤਾ। ਤੇ ਹੁਣ ਥੋੜਾ ਜਿਹਾ ਇਤਿਹਾਸ ਜਨਰਲ ਜ਼ੋਰਾਵਰ ਸਿੰਘ ਬਾਰੇ ਸਾਂਝਾ ਕਰਦੇ ਹਾਂ, ਜਿਸ ਨੇ ਕਸ਼ਮੀਰ ਘਾਟੀ ਤੋਂ ਲੈ ਕੇ ਤਿੱਬਤ ਤੱਕ ਖਾਲਸਾ ਰਾਜ ਕਾਇਮ ਕੀਤਾ। ਇਹ ਇੱਕ ਅਜਿਹਾ ਸਿੱਖ ਯੋਧਾ ਸੀ ਜਿਸ ਦੀ ਸ਼ਹੀਦੀ ਤੋਂ ਬਾਅਦ ਉਸ ਦੇ ਮਾਸ ਦੀ ਬੋਟੀ ਬੋਟੀ ਤਿੱਬਤ ਦੇ ਲੋਕ ਆਪਣੇ ਘਰਾਂ ਵਿੱਚ ਲੈ ਗਏ, ਕਿਉਂਕਿ ਉੱਥੇ ਦੇ ਲੋਕਾਂ ਦੀ ਮਾਨਤਾ ਸੀ ਕਿ ਉਸ ਦੀ ਮਾਸ ਦੀ ਬੋਟੀ ਰੱਖਣ ਨਾਲ ਉਹਨਾਂ ਦੇ ਘਰ ਜਨਰਲ ਜ਼ੋਰਾਵਰ ਸਿੰਘ ਵਰਗੇ ਸ਼ੇਰ ਯੋਧੇ ਪੈਦਾ ਹੋਣਗੇ। ਵੀਡੀਓ ਦੇ ਸ਼ੁਰੂ ਵਿੱਚ ਆਪਾਂ ਜਿਸ ਇਲਾਕੇ ਦੀ ਗੱਲ ਕੀਤੀ ਸੀ, ਜਿਸ ਬਾਰੇ ਭਾਰਤ ਤੇ ਚੀਨ ਵਿਚਕਾਰ ਰੌਲਾ ਚੱਲ ਰਿਹਾ ਹੈ, ਉਸ ਇਲਾਕੇ ਨੂੰ ਜਿੱਤਣ ਲਈ ਜਨਰਲ ਜ਼ੋਰਾਵਰ ਸਿੰਘ ਨੇ ਆਪਣੀ ਜਾਨ ਦੀ ਬਾਜੀ ਲਗਾ ਦਿੱਤੀ ਸੀ ਤੇ ਜਨਰਲ ਜ਼ੋਰਾਵਰ ਸਿੰਘ ਨੇ ਇਹ ਇਲਾਕਾ ਜਿੱਤ ਕੇ ਸਰਕਾਰੇ ਖਾਲਸਾ ਦੀ ਝੋਲੀ ਪਾਇਆ। ਇਹ ਇਲਾਕਾ 1841 ਵਿੱਚ Sikh Raj ਦਾ ਹਿੱਸਾ ਸੀ, ਜਿਸ ਦਾ ਸਬੂਤ ਹੈ ਟਕਲਾ ਕੋਟ ਵਿੱਚ ਬਣਿਆ ਜਨਰਲ ਜ਼ੋਰਾਵਰ ਸਿੰਘ ਦਾ ਕਿਲ੍ਹਾ। ਜਨਰਲ ਜ਼ੋਰਾਵਰ ਸਿੰਘ ਲੇਹ ਲਦਾਖ ਨੂੰ ਫਤਿਹ ਕਰਨ ਤੋਂ ਬਾਅਦ ਤਿੱਬਤ ਨੂੰ ਫਤਿਹ ਕਰਨ ਲਈ ਤੁਰ ਪਏ ਤੇ ਉਹਨਾਂ ਨੇ ਮਾਨ ਸਰੋਵਰ ਦੀ ਝੀਲ ਦੇ ਇਲਾਕੇ ਨੂੰ ਆਸਾਨੀ ਨਾਲ ਫਤਿਹ ਕਰ ਲਿਆ ਤੇ ਬਾਅਦ ਵਿੱਚ ਉਹਨਾਂ ਨੇ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਇਹਨਾਂ ਜਿੱਤਾਂ ਨੂੰ ਸੁਣ ਕੇ ਅੰਗਰੇਜ਼ ਬੁਖਲਾ ਗਏ ਤੇ ਉਹਨਾਂ ਨੇ ਡੋਗਰਿਆਂ ਦੀ ਮਦਦ ਨਾਲ ਇੱਕ ਸਾਜ਼ਿਸ਼ ਦੇ ਤਹਿਤ ਲਾਹੌਰ ਦਰਬਾਰ ਵਿੱਚ ਸੁਨੇਹਾ ਭੇਜ ਕੇ ਜਨਰਲ ਜ਼ੋਰਾਵਰ ਸਿੰਘ ਨੂੰ ਵਾਪਸ ਬੁਲਾ ਲਿਆ। ਜਦੋਂ ਜਨਰਲ ਜ਼ੋਰਾਵਰ ਸਿੰਘ ਵਾਪਸ ਪਰਤ ਰਹੇ ਸਨ ਤਾਂ ਟੋਇਓ ਦੇ ਸਥਾਨ ਤੇ ਤਿੱਬਤੀ ਫੌਜਾਂ ਨੇ ਉਸ ਤੇ ਹਮਲਾ ਕਰ ਦਿੱਤਾ। ਉਸ ਸਮੇਂ ਵਾਪਸ ਪਰਤਦਿਆਂ ਖਾਲਸਾ ਫੌਜ ਦੀ ਗਿਣਤੀ ਘੱਟ ਰਹਿ ਗਈ ਸੀ ਤੇ ਉੱਥੇ ਦਾ ਤਾਪਮਾਨ ਵੀ -40 ਡਿਗਰੀ ਹੋ ਗਿਆ ਸੀ, ਪਰ ਫਿਰ ਵੀ ਉੱਥੇ ਖਾਲਸਾ ਫੌਜ ਬਹੁਤ ਬਹਾਦਰੀ ਨਾਲ ਲੜੀ ਤੇ ਚਿੱਟੀ ਬਰਫ਼ ਦਾ ਰੰਗ ਲਾਲ ਹੋ ਗਿਆ। ਇਸ ਦੌਰਾਨ ਖਾਲਸੇ ਫੌਜ ਦੀ ਅਗਵਾਈ ਕਰ ਰਹੇ ਜਨਰਲ ਜ਼ੋਰਾਵਰ ਸਿੰਘ ਦੇ ਪੱਟ ਵਿੱਚ ਇੱਕ ਗੋਲੀ ਵੱਜੀ। ਸੂਰਮਾ ਘੋੜੇ ਤੋਂ ਹੇਠਾਂ ਗਿਰ ਗਿਆ, ਪਰ ਫਿਰ ਵੀ ਆਪਣੇ ਬਰਛੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਰਿਹਾ ਤੇ ਦੁਪਹਿਰ ਤੱਕ ਕਿਸੇ ਵੀ ਵੈਰੀ ਦੀ ਉਸ ਕੋਲ ਆਉਣ ਦੀ ਜੁਰਅਤ ਨਹੀਂ ਹੋਈ। ਪਰ ਆਖਰ ਇੱਕ ਵੈਰੀ ਨੇ ਉੱਚੀ ਪਹਾੜੀ ਤੋਂ ਇੱਕ ਬਰਛਾ ਵਗਾ ਕੇ ਮਾਰਿਆ ਤੇ ਉਹ ਬਰਛਾ ਜਨਰਲ ਜ਼ੋਰਾਵਰ ਸਿੰਘ ਦੀ ਪਿੱਠ ਤੋਂ ਹੁੰਦਿਆਂ ਛਾਤੀ ਵਿੱਚੋਂ ਪਾਰ ਹੋ ਗਿਆ ਤੇ ਜਨਰਲ ਜ਼ੋਰਾਵਰ ਸਿੰਘ ਜੀ ਸ਼ਹਾਦਤ ਪਾ ਗਏ। ਉਸ ਸਥਾਨ ਤੇ ਜਨਰਲ ਜ਼ੋਰਾਵਰ ਸਿੰਘ ਇੰਨੀ ਬਹਾਦਰੀ ਨਾਲ ਲੜੇ ਕਿ ਉੱਥੋਂ ਦੇ ਤਿੱਬਤੀ ਲੋਕ ਉਹਨਾਂ ਦਾ ਮਾਸ ਤੇ ਇੱਕ ਇੱਕ ਵਾਲ ਨਿਸ਼ਾਨੀ ਦੀ ਤੌਰ ਤੇ ਆਪਣੇ ਘਰ ਲੈ ਗਏ, ਕਿਉਂਕਿ ਤਿੱਬਤੀ ਲੋਕ ਮੰਨਦੇ ਹਨ ਕਿ ਸ਼ੇਰ ਦਾ ਮਾਸ ਘਰ ਵਿੱਚ ਰੱਖਣ ਨਾਲ ਸ਼ੇਰ ਵਰਗਾ ਬਹਾਦਰ ਪੁੱਤ ਜਨਮ ਲੈਂਦਾ ਹੈ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਜੀ।